ਕੀ ਨਾਂ ਵੀਰ ਸਾਡਾ? ਮੇਰਾ ਨਾਮ ਗੁਰਲਾਲ ਸਿੰਘ ਹੈ। ਕਿਹੜਾ ਪਿੰਡ ਹੈ? ਸੈਂਟ ਅਟਾ। ਤੇ ਇਹ ਜਿਹੜਾ ਵੀਰ ਅੱਜ ਇੱਕ ਰਿਪੋਰਟ ਹੋ ਕੇ ਆ ਰਿਹਾ ਹੈ, ਕੀ ਨਾਂ ਇਹਨਾਂ ਦਾ? ਸੁਭਚੰਦ ਸਿੰਘ। ਕਿ ਕਦੋਂ ਦਾ ਗਿਆ ਹੋਇਆ ਸੀ ਬਾਹਰ? ਇਹਨੂੰ 2.5 ਸਾਲ ਹੋ ਗਏ ਪਹਿਲਾਂ ਯੂਕੇ ਸੀ। ਯੂਕੇ ਲੋੜ ਕੇ ਯੂਐਸਏ ਚਲੇ ਗਏ। ਕਿੰਨੀ ਤਰੀਕ ਨੂੰ ਗਿਆ ਯੂਐਸਏ? 25 ਜਨਵਰੀ ਨੂੰ ਐਂਟਰੀ ਕੀਤੀ। ਅੱਛਾ। ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਰਿਪੋਰਟ ਹੋਇਆ ਹੈ? ਲਿਸਟ ਆ ਗਈ ਭਾਈ ਸਾਡੀ ਕੋਲ ਨੂੰ। ਕਦੋਂ ਆਈ ਲਿਸਟ? ਹੁਣੇ ਆਈ 2 ਘੰਟੇ ਪਹਿਲਾਂ। ਹੁਣ ਮੰਗ ਕੀ ਕਰਦੇ ਸਰਕਾਰ ਤੋਂ ਐ ਮੰਗ ਸਾਡੇ ਬਾਰੇ ਕਿ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਵੀ ਛੋਟੇ ਬੱਚਾ ਇੱਕ ਉਹਨਾਂ ਨੇ ਦੇਖਿਆ ਜੇ ਪੈੜੀ ਵੇਚ ਕੇ ਬਾਹਰ ਕੱਲਿਆ ਜੀ ਕਿੰਨਾ ਪੈਸਾ ਲਾਇਆ ਪਹਿਲਾਂ 2 ਲੱਖ ਰੁਪਇਆ ਲਾਇਆ ਜੁਕੇ ਘਰਨ ਵਾਸਤੇ 20 ਲੱਖ ਫਿਰ ਗਾੜੀ ਲਾਇਆ ਉਹਦਾ ਸਕਨ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦੋਂ ਹੋਈ ਹੈ 3 ਜਨਵਰੀ ਨੂੰ ਹੁਣ ਥੋੜਾ ਜਿਰੀ ਹੋਇਆ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਕੋਈ ਉਹ ਇੱਥੇ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਹੁੰਦੇ ਜੇ ਉਹ ਸਾਨੂੰ ਕਹਿੰਦਾ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਦਾ ਵਾਸਤੇ ਸੋਚਿਆ ਜਾਵੇ ਜਿਹੜਾ ਇਹਨਾਂ ਦਾ ਖਰਚਾ ਕੋਈ ਸਾਡੇ ਬਾਰੇ ਵੀ ਹਨਸਾਮ ਮਿਲੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਹਰਿਆਣੇ ਦਾ ਕੀ ਨਾਮ ਹੈ ਜਿਹੜਾ ਸਰਬਜੀਤ ਵੀਰੇ ਇਹੜਾ ਵੀ ਡਿਪੋਟ ਹੋ ਗਿਆ ਹੁੰਦਾ ਉਹਨਾਂ ਤੇ ਕੀ ਲੱਗਦੇ ਤੁਸੀਂ ਵਾਈਫਾ ਮੇਰੇ ਮੈਂ ਉਹਨਾਂ ਦੇ ਤੇ ਕਦੋਂ ਦਾ ਵੀਰੇ ਗਿਆ ਸੀ ਬਾਰ 26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕਰਾਸ ਉਸ ਤੋਂ ਬਾਅਦ ਬਾਰਡਰ ਕਰਾਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕਰਾਸ ਕਰਕੇ ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣਗੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨ ਬਾਅਦ ਡਿਪੋਰਟ ਹੋ ਕੇ ਘਰੇ ਆ ਰਹੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸਦਾ ਡਿਪੋਰਟ ਆਇਆ ਸਾਨੂੰ ਮੇਰੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ ਉਹਦੇ ਵਿੱਚ ਮਮਾ ਪਾਪਾ ਦਾ ਨਾਮ ਪਿੰਡ ਦਾ ਨਾਮ ਤੇ ਇਹ ਕਦ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਸੀ ਕਿਹੜੇ ਦੇਸ਼ ਚ ਸੀ ਇਹ ਤੋਂ ਪਹਿਲਾਂ ਇਹ ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂ ਐਸ اے ਚ ਜਾਣ ਦਾ ਡਿਸੀਜਨ ਲਿਆ ਉੱਥੇ 22 ਦਿਨ ਰੁਕੇ ਪਤਾ ਨਹੀਂ ਕਿਹੋ ਜੀ ਕੰਡੀਸ਼ਨ ਚ ਉਹਨਾਂ ਨੇ ਰੱਖਿਆ 22 ਦਿਨ ਬਾਅਦ ਇੰਡੀਆ ਆ ਰਹੇ ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ ਪਹਿਲਾਂ ਵੀਰੇ 2 ਲੱਖ ਲੱਗਾ ਸੀ ਇੰਗਲੈਂਡ ਦਾ 20 ਲੱਖ ਹੁਣ ਅੱਗੇ ਯੂ ਐਸ اے ਦਾ ਦਿੱਤਾ ਹੋਇਆ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਜੈਂਟੀਕ ਕਾਰਵਾਈ ਕੀਤੀ ਜਾਵੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂਜੀ ਵੀਰੇ ਜ਼ਾਇਦਾਦੀ ਵੇਚ ਕੇ ਗਏ ਸੀ ਕਿੰਨੇ ਬੱਚੇ ਕਿੰਨੇ ਕਿੰਨੇ ਬੇਟਾ ਹੀ ਹੈ ਵੀ 3 ਸਾਲ ਦਾ ਬੰਦੇ ਦਾ ਦਾ ਜਿਹੜਾ ਮੁੰਡਾ ਆ ਰਿਹਾ ਬਾਹਰ ਉਹਦਾ ਨਾਂ ਕੀ ਸੀ 7 ਸਾਲ ਦਾ ਤੁਹਾਡਾ ਕੀ ਲੱਗਦਾ ਬੇਟਾ ਤਾਂ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਰਿਪੋਰਟ ਹੋ ਗਿਆ ਤੁਹਾਰੇ ਆ ਜੀ ਖ਼ਬਰਾਂ ਜੀ ਸੁਣਿਆ ਵਾ ਲਾ ਮੈਂ ਪੁੱਛਿਆ ਤੇ ਕਿਹੜੇ ਹਾਲਾਤਾਂ ਚੋਂ ਉਹਨੂੰ ਭੇਜਿਆ ਸੀ ਇਸ ਤੋਂ ਇਹਨੇ ਵੇਚ ਕੇ ਭਲਾ ਕਿੰਨੀ ਵੇਚੀ ਜ਼ਮੀਨ ਸਰਬ ਕਿੰਨਾ ਵੇਚੀ ਤੇ ਬਾਕੀ ਪਏ ਹੋਏ ਫੜ ਫੜ ਕੇ ਤੇ ਕਦੋਂ ਦਾ ਪਹਿਲਾਂ ਕਿਹੜੇ ਦੇਸ਼ ਸੀ ਗਿਆ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਉਹਨੂੰ ਕਿੰਨੀ ਤਰੀਕ ਨੂੰ ਗਿਆ ਹੈ ਕਿਤਾ ਤੈਸਰ ਉਹ ਗਾਇ ਗਰੀਬ ਜੀ ਜਿਹਾ ਪੜੀ ਨਹੀਂ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਸੀ ਸਰਕਾਰ ਤੇ ਹੋ ਜੰਨੇ ਅਪਣ ਨੂੰ ਕੋਈ ਨੌਕਰੀ ਦਿੱਤੀ ਜਾ